ਹਾਂਜੀ ਦੋਸਤੋ, Raikotkhabarnama ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਰਾਏਕੋਟ ਦੇ ਵਿੱਚ ਸਾਡੇ DIG ਸਾਹਿਬ ਵੱਲੋਂ ਆਪਰੇਸ਼ਨ 2 ਪ੍ਰਹਾਰ ਦਾ ਜਿਹੜਾ ਵਾ ਮਾਰਚ ਜਿਹੜਾ ਕੱਢਿਆ ਜਾ ਰਿਹਾ ਜੀ ਰਾਏਕੋਟ ਦੇ ਵਿੱਚ।
ਹਾਂਜੀ।
ਹਾਂਜੀ ਸਰ, ਜਿਹੜਾ ਅੱਜ ਦਾ ਇਹ ਪ੍ਰੋਗਰਾਮ ਆ, ਉਹਦੇ ਬਾਰੇ ਬਰੀਫ ਦਿਓ ਤੇ ਕੀ ਕੀ ਐਕਟੀਵਿਟੀ ਕੀਤੀ ਜਾ ਰਹੀ ਹੈ?
ਦੇਖੋ, ਇਹ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪ੍ਰਹਾਰ 2 ਸਾਰੇ ਪੰਜਾਬ ਦੇ ਵਿੱਚ ਹੀ ਚੱਲ ਰਿਹਾ ਹੈ। ਅਸੀਂ ਇਹਦੇ ਵਿੱਚ ਕੱਲ੍ਹ ਵੀ ਸਾਰੇ ਪੰਜਾਬ 'ਚ ਬਹੁਤ ਵਧੀਆ ਐਕਸ਼ਨ ਹੋਇਆ ਹੈ। ਸਾਡੇ ਜਗਰਾਉਂ ਡਿਸਟ੍ਰਿਕਟ ਦੇ ਵਿੱਚ ਅਸੀਂ ਤਕਰੀਬਨ 52 ਬੰਦੇ ਜਿਹੜੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ, ਜਿਹੜੇ ਕਿ ਗੈਂਗਸਟਰ ਐਕਟੀਵਿਟੀਜ਼ ਜਾਂ ਹੋਰ ਹੀਨਸ ਕ੍ਰਾਈਮ 'ਚ ਵਾਂਟਡ ਸੀ।
ਅਸੀਂ ਪਿੱਛੇ
ਤੇ ਕੱਲ੍ਹ ਸ਼ਾਮੀ ਅਸੀਂ ਜਗਰਾਉਂ ਸ਼ਹਿਰ ਦੇ ਵਿੱਚ ਵੀ ਫਲੈਗ ਮਾਰਚ ਕੀਤਾ। ਮੈਂ ਔਰ ਐਸਐਸਪੀ ਸਾਹਿਬ ਅਸੀਂ ਆਪ ਗਏ ਹਾਂ, ਉੱਥੇ ਪਬਲਿਕ ਨੂੰ ਮਿਲੇ ਹਾਂ। ਸੋ ਇਹ ਦੋਨੋਂ ਚੀਜ਼ਾਂ, ਇੱਕ ਤਾਂ ਪਬਲਿਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈ, ਦੂਸਰਾ ਜਿਹੜੇ ਵੀ ਗੈਂਗਸਟਰ ਜਾਂ ਹੋਰ ਸ਼ਰਾਰਤੀ ਅਨਸਰ ਜਾਂ ਕੋਈ ਹੋਰ ਕ੍ਰਿਮੀਨਲ ਜਿਹੜਾ ਵੀ ਸਾਨੂੰ ਕੇਸਿਸ 'ਚ ਵਾਂਟਡ ਆ ਜਾਂ ਜਿਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਆ, ਉਹਦੇ ਤੇ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਸਾਰੀ ਫੋਰਸ ਲਗਾਤਾਰ ਸਾਡਾ ਇਹ ਆਪਰੇਸ਼ਨ ਚੱਲ ਰਿਹਾ।
ਸਰ, ਪਬਲਿਕ ਨਾਲ ਗਰਾਊਂਡ ਲੈਵਲ ਤੇ ਲਿੰਕ ਬਿਲਡ ਅਪ ਕਰਨ ਦੇ ਲਈ ਕਿਹੜੀ ਕਿਹੜੀ ਐਕਟੀਵਿਟੀ ਕਰ ਰਹੇ ਹੋ?
ਦੇਖੋ, ਇਹਦੇ 'ਚ ਸਾਰੇ SHO police station level ਤੇ, ਸਬ ਡਿਵੀਜ਼ਨ ਲੈਵਲ ਤੇ, ਈਵਨ ਐਸਐਸਪੀ ਸਾਹਿਬ ਤੇ ਮੈਂ ਵੀ ਹੁਣ ਤੁਹਾਡੇ ਸਾਹਮਣੇ ਅੱਜ ਮੈਂ ਰਾਏਕੋਟ ਆਇਆ ਹਾਂ। ਅਸੀਂ ਆਪ ਪਬਲਿਕ ਕੋਲ ਪਹੁੰਚ ਰਹੇ ਹਾਂ ਔਰ ਇਹੀ ਪਬਲਿਕ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਇਹ ਪੁਲਿਸ ਦੀ ਹੈਲਪ ਕਰਨ ਔਰ ਪਬਲਿਕ ਦੇ ਸਹਿਯੋਗ ਨਾਲ ਹੀ ਅਸੀਂ ਕ੍ਰਾਈਮ ਤੇ ਕੰਟਰੋਲ ਪਾ ਸਕਾਂਗੇ। ਕਿਸੇ ਨੂੰ ਵੀ ਕਿਸੇ ਕਿਸਮ ਦਾ ਡਰਨ ਦੀ ਲੋੜ ਨਹੀਂ ਹੈ ਔਰ ਜਿੰਨੇ ਵੀ ਇਹ ਸ਼ਰਾਰਤੀ ਅਨਸਰ ਆ, ਪੰਜਾਬ ਪੁਲਿਸ ਇਹਨਾਂ ਨੂੰ ਕਾਨੂੰਨ ਦੇ ਮੁਤਾਬਕ ਸਖਤ ਤੋਂ ਸਖਤ ਸਜ਼ਾ ਦਊਗੀ।
ਸਰ, ਜੋ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਜਾਂ ਜੋ ਗੈਂਗਸਟਰ ਵਗੈਰਾ ਨੇ, ਉਹਨਾਂ ਨੂੰ ਕੀ ਕਹਿਣਾ?
ਦੇਖੋ, ਉਹਨਾਂ ਲਈ ਤਾਂ ਮੈਂ ਇਹੀ ਕਹੂੰਗਾ ਕਿ ਉਹ ਆਪਣੇ ਆਪ ਨੂੰ ਕਾਨੂੰਨ ਦੇ ਹਵਾਲੇ ਕਰਨ। ਜੋ ਉਹਨਾਂ ਨੇ ਕ੍ਰਾਈਮ ਕੀਤਾ ਹੈ, ਕਾਨੂੰਨ ਮੁਤਾਬਕ ਆਪਦੀ ਉਹ ਸਜ਼ਾ ਭੁਗਤਣ ਔਰ ਮੇਨ ਸਟ੍ਰੀਮ ਦੇ ਵਿੱਚ ਆਉਣ। ਇਹਦੇ 'ਚ ਹੀ ਉਹਨਾਂ ਦਾ ਫਾਇਦਾ ਹੈ ਔਰ ਸੁਸਾਇਟੀ ਦਾ ਫਾਇਦਾ ਹੈ। ਜਿਹੜਾ ਵੀ ਕਾਨੂੰਨ ਤੋਂ ਭੱਜੂਗਾ, ਉਹਦੇ ਪਿੱਛੇ ਫਿਰ ਅਸੀਂ ਕਾਰਵਾਈ ਵੀ ਕਰਾਂਗੇ, ਅਸੀਂ ਆਪ ਨੂੰ ਲੱਭਾਂਗੇ ਔਰ ਜੋ ਉਹਦਾ ਇੱਕ ਕਾਨੂੰਨ ਮੁਤਾਬਕ ਸਜ਼ਾ ਬਣਦੀ ਉਹ ਦੇਵਾਂਗੇ।
ਸਰ, ਪ੍ਰਹਾਰ 2 ਚ ਕਿਸੇ ਵੱਡੇ ਅਪਰਾਧੀ ਦੀ ਹੋਈ ਹੈ ਤੁਹਾਡੇ ਕੋਲ?
ਹਾਂਜੀ, ਅਸੀਂ ਸਾਡੇ ਇਹ ਜਗਰਾਉਂ 'ਚ ਹੀ ਜਿੱਦਾਂ ਦੱਸਿਆ, ਅਸੀਂ ਕੱਲ੍ਹ ਤਿੰਨ ਪੀਓਜ਼ ਫੜੇ ਆ ਔਰ ਸਾਡੇ 302 ਚ ਵਾਂਟਡ ਕ੍ਰਿਮੀਨਲ ਸੀ, 307 ਚ ਵਾਂਟਡ ਕ੍ਰਿਮੀਨਲ ਸੀ, ਉਹ ਵੀ ਅਸੀਂ ਅਰੈਸਟ ਕੀਤੇ।
ਸਰ, ਅੱਜ ਇੱਕ ਪਬਲਿਕ ਦੀ ਮੀਟਿੰਗ 'ਚ ਜਾਣ ਦਾ ਮੌਕਾ ਮਿਲਿਆ, ਉੱਥੇ ਲੋਕਾਂ ਦੀ ਇੱਕ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਵੀ ਜਿਹੜੇ ਇਸ ਕੇਸ 'ਚ ਫੜੇ ਜਾਂਦੇ ਨੇ, ਖਾਸ ਕਰ ਡਰੱਗ ਜਾਂ ਚਿੱਟੇ ਦੇ ਵਿੱਚ, ਉਹਨਾਂ ਦੀ ਜਿਹੜੀ ਜ਼ਮਾਨਤ ਜਲਦੀ ਹੋਣ ਕਾਰਨ ਦੁਬਾਰਾ ਫੇਰ ਇਸ ਕੰਮ ਨੂੰ ਦੁਬਾਰਾ ਚੱਕ ਲੈਂਦੇ ਨੇ।
ਇਹ ਦੋਨੋਂ ਚੀਜ਼ਾਂ ਕਰ ਰਹੇ ਹਾਂ ਜੀ। ਦੇਖੋ, ਜਿਹੜਾ ਜਿਹਦੇ ਕੋਲ ਇੰਨੀ ਰਿਕਵਰੀ ਨਹੀਂ ਹੁੰਦੀ, ਅਸੀਂ ਪੰਜਾਬ ਪੁਲਿਸ, ਇਹ ਸੀਐਮ ਸਾਹਿਬ ਦੇ ਵੀ ਸਾਨੂੰ ਪੂਰੇ ਆਰਡਰ ਆ ਕਿ ਠੀਕ ਆ, ਜਿਹੜਾ ਇਹ ਵਪਾਰ ਕਰਦਾ ਉਹਨੂੰ ਸਖਤ ਸਜ਼ਾ ਦਿਓ, ਜਿਹੜਾ ਇਸ ਬਿਮਾਰੀ ਦਾ ਸ਼ਿਕਾਰ ਆ ਉਹਦਾ ਅਸੀਂ ਇਲਾਜ ਵੀ ਕਰਾਈਏ। ਤੇ ਜਿਹੜੇ ਇਹਦੇ ਵਿੱਚ ਜੇਲ੍ਹਾਂ ਵਿੱਚ ਵੀ ਚਲੇ ਜਾਂਦੇ ਆ, ਜਦੋਂ ਜੇਲ੍ਹਾਂ ਤੋਂ ਬਾਹਰ ਆਉਂਦੇ, ਅਸੀਂ ਫਿਰ ਉਹਨਾਂ ਨੂੰ ਇੱਕ ਮੌਕਾ ਦਿੰਦੇ ਆ ਕਿ ਉਹ ਓਟ ਸੈਂਟਰਾਂ ਦੇ ਵਿੱਚ, ਜੋ ਸਰਕਾਰੀ ਓਟ ਸੈਂਟਰਸ ਆ ਜਾਂ ਡੀ ਐਡਿਕਸ਼ਨ ਸੈਂਟਰ ਆ ਸਰਕਾਰ ਵੱਲੋਂ ਬਣਾਏ ਗਏ, ਪੰਜਾਬ ਸਰਕਾਰ ਵੱਲੋਂ, ਅਸੀਂ ਉੱਥੇ ਇਹਨਾਂ ਦਾ ਇਲਾਜ ਕਰਾਈਏ। ਪਰ ਫਿਰ ਵੀ ਜਿਹੜਾ ਕੋਈ ਨਹੀਂ ਹਟਦਾ, ਫਿਰ ਵੇਚਣ 'ਚ ਆਉਂਦਾ, ਤਾਂ ਦੁਬਾਰਾ ਅਸੀਂ ਉੱਤੇ ਕਾਰਵਾਈ ਵੀ ਕਰੀਦੀ ਹੈ। Thank you ਜੀ।